ਮੁਰਦਾਬਾਦ। ਨਜਾਇਜ਼ ਕਬਜ਼ੇ ਤੇ ਕਾਰਵਾਈ ਨਾ ਕਰਨ ਵਾਲੇ ਅਫਸਰ
ਮੁਰਦਾਬਾਦ, ਮੁਰਦਾਬਾਦ। ਨਾਲੇ ਅਸੀਂ ਆ ਰੋਜ਼ ਰੋਜ਼ ਧਰਨੇ ਨਹੀਂ ਲਾਉਣੇ, ਇਹੀ ਲਾਣਾ ਤਾਲਾ ਕਮੇਟੀ ਨੂੰ। ਐਮਸੀ ਨਾਲ ਕਮੇਟੀ ਬਣਦੀ ਹੈ, ਸਾਰੇ ਐਮਸੀ ਇੱਥੇ ਬੈਠੇ ਆ, ਅਸੀਂ ਲਾ ਕੇ ਤਾਲੇ ਇਹਨਾਂ ਨੂੰ ਵਿਹਲੇ ਕਰ ਦੇਣਾ। ਲੋਕ ਕਿਉਂ ਉਰੇ, ਲੋਕ ਉਰੇ ਆਉਂਦੇ ਆ, ਐਂ ਵਾਪਸ ਜਾਂਦੇ, ਕੋਈ ਵਿਚਾਰਾ ਆਟੋ ਤੇ ਆਉਂਦਾ, ਕੋਈ ਸਾਈਕਲ ਤੇ ਆਉਂਦਾ। ਇਹ ਤਾਂ ਆਪਦੀ ਆਪਦੀ ਵੱਡੀਆਂ ਵੱਡੀਆਂ ਗੱਡੀਆਂ ਚ ਆਉਂਦੇ, ਇਹਨਾਂ ਦਾ ਕੋਈ ਫਰਕ ਪੈਂਦਾ ਨਹੀਂ ਹੈ। ਅਸੀਂ ਲੋਕਾਂ ਦੇ ਨਾਲ ਖੜਨਾ ਹੈ। ਅਸੀਂ ਐਮਸੀਆਂ ਨੇ ਭਾਈਚਾਰਾ ਕਰ ਲਿਆ, ਸਾਰੇ ਐਮਸੀ ਇਕੱਠੇ ਹੈ, ਸਾਨੂੰ ਕੋਈ ਪਾਰਟੀ ਦਾ ਮਤਲਬ।
ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਕੋਈ ਧਿਆਨ ਨਹੀਂ, ਕੋਈ ਅਫਸਰ ਦਾ, ਜਿਹੜੇ ਠੇਕੇਦਾਰ ਹੈ, ਕੋਈ ਮੰਨਦੇ ਨਹੀਂ, ਕੁਝ ਨਹੀਂ ਮੰਨਦੇ। ਇੱਕ ਠੇਕੇਦਾਰ 97 ਠੇਕੇ ਲੈ ਕੇ ਬੈਠਾ ਹੈ ਔਰ ਉਸਨੇ ਇਨੀਸ਼ੀਅਲ ਮਨੀ ਜਿਹੜੀ 5% ਹੈ, ਉਹ ਵੀ ਜਮ੍ਹਾਂ ਨਹੀਂ ਕਰਾਈ ਔਰ ਉਸ ਨਾਲ ਔਰ ਉੱਪਰ ਤੇ ਔਰ ਰੋਹਬ ਰੱਖਦਾ ਹੈ। ਇੰਨੇ ਕੰਮ, ਅਸੀਂ ਨਹੀਂ ਕਹਿੰਦੇ ਕੰਮ ਨਾ ਪਾਓ, ਪਾਓ, ਪਰ ਕੰਮ ਕਰੋ ਵੀ, ਕਿਉਂਕਿ ਅਸੀਂ ਜੇ ਕੌਂਸਲਰ ਬਣੇ ਆ ਤਾਂ ਸਿਰਫ ਇਸ ਕਰਕੇ ਬਣ ਗਏ ਸ਼ਹਿਰ ਦੀ ਤਰੱਕੀ ਲਈ। 5 ਅਪ੍ਰੈਲ ਨੂੰ ਕੌਂਸਲਰ ਕਰਮਜੀਤ ਕੌਰ ਵੱਲੋਂ, ਵਾਰਡ ਨੰਬਰ 17 ਵੱਲੋਂ ਐਪਲੀਕੇਸ਼ਨ ਦੇ ਕੇ ਈਓ ਸਾਹਿਬ ਨੂੰ WhatsApp ਤੇ ਵੀ ਕਰੀ, ਵਰਬਲੀ ਵੀ ਦਿੱਤੀ, ਜਾ ਕੇ ਪ੍ਰਧਾਨ ਜੀ ਨੂੰ ਦਿੱਤੀ, ਉਹਨਾਂ ਨੇ ਅੱਗੇ ਇਹਨਾਂ ਨੂੰ ਫਾਰਵਰਡ ਕੀਤੀ, ਪਰ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਕਿਉਂਕਿ ਇਨੀਸ਼ੀਅਲ ਸਟੇਟ ਸੀ, ਅਜੇ ਉਹ ਕਬਜ਼ਾ ਕਰਨ ਲੱਗਿਆ ਸੀ, ਜੇ ਉਸੇ ਟਾਈਮ ਰੋਕਿਆ ਜਾਂਦਾ ਤਾਂ ਬਹੁਤ ਵਧੀਆ ਹੁੰਦਾ, ਪਰੰਤੂ ਕੋਈ ਕਾਰਵਾਈ ਨਹੀਂ ਹੋਈ ਪਿਛਲੇ ਕਈ ਦਿਨਾਂ ਤੋਂ। ਕਈ ਦਿਨਾਂ ਤੋਂ ਅਸੀਂ ਇਹਨਾਂ ਦੇ ਚੱਕਰ ਲਗਾ ਰਹੇ ਹਾਂ। ਕੱਲ ਸਾਨੂੰ ਟਾਈਮ ਦਿੱਤਾ ਗਿਆ ਅੱਜ ਦਾ ਸਵੇਰੇ 10 ਵਜੇ ਦਾ, ਪਰ ਜਦ ਅਸੀਂ ਆਏ ਹਾਂ, ਈਓ ਸਾਹਿਬ ਹੀ ਨਹੀਂ ਸੀ ਇੱਥੇ। ਉਸ ਤੋਂ ਬਾਅਦ ਜਦ ਫੋਨ ਖੜਕਾਏ, ਅਸੀਂ ਧਰਨੇ ਤੇ ਬੈਠੇ, ਤਾਂ ਆਨਨ ਫਾਨਨ ਦੇ ਵਿੱਚ ਉਹ ਜਿਹੜੀ ਲੈਟਰ ਸੀ ਬਣਾਈ ਗਈ, ਅਫਸਰਾਂ ਦੀ ਟੀਮ ਬਣਾਈ ਗਈ, ਕਾਰਵਾਈ ਹੁਣ ਕਹਿੰਦੇ ਕਾਰਵਾਈ ਕਰਨ ਗਏ ਆ। ਸਾਡੇ ਆਉਣ ਤੋਂ ਬਾਅਦ, ਧਰਨੇ ਦੇ ਬਾਅਦ ਇਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਹੈ ਉੱਥੇ, ਜਦ ਕਿ ਇਹ ਕਾਰਵਾਈ ਪਹਿਲੇ ਆਧਾਰ ਤੇ ਕਰਨੀ ਚਾਹੀਦੀ ਸੀ, ਕਿਉਂਕਿ ਅਸੀਂ ਇਹਨਾਂ ਅਫਸਰਾਂ ਨੇ ਸਾਰੇ ਨੇ ਖਰੜ ਦਾ, ਸ਼ਹਿਰ ਦਾ ਬੇੜਾ ਗਰਕ ਕਰ ਦਿਆ, ਕਿਉਂਕਿ ਹਰੇਕ ਜਗ੍ਹਾ ਅਤੀਕਰਮਣ ਹੋ ਰਿਹਾ, ਉਹ ਕੋਈ ਨਹੀਂ ਰੋਕਿਆ ਜਾ ਰਿਹਾ। ਨਕਸ਼ੇ ਬੇਧੜਕ ਪਾਸ ਕੀਤੇ ਜਾ ਰਹੇ ਨੇ, ਕੋਈ ਨਜਾਇਜ਼ ਜਾਇਜ਼ ਸਭ ਚੱਲ ਰਿਹਾ। ਡਿਵੈਲਪਮੈਂਟ ਦੇ ਵਿੱਚ, ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਕੋਈ ਧਿਆਨ ਨਹੀਂ, ਕੋਈ ਅਫਸਰ ਦਾ, ਜਿਹੜੇ ਠੇਕੇਦਾਰ ਹੈ, ਕੋਈ ਮੰਨਦੇ ਨਹੀਂ, ਕੁਝ ਨਹੀਂ ਮੰਨਦੇ, ਨਾ ਤਾਂ ਕੋਈ ਕੰਮ ਹੋ ਰਿਹਾ। ਠੇਕੇਦਾਰ, ਇੱਕ ਠੇਕੇਦਾਰ 97 ਠੇਕੇ ਲੈ ਕੇ ਬੈਠਾ ਹੈ ਔਰ ਉਸਨੇ ਇਨੀਸ਼ੀਅਲ ਮਨੀ ਜਿਹੜੀ 5% ਹੈ, ਉਹ ਵੀ ਜਮ੍ਹਾਂ ਨਹੀਂ ਕਰਾਈ ਔਰ ਉਸ ਨਾਲ ਔਰ ਉੱਪਰ ਤੇ ਔਰ ਰੋਹਬ ਰੱਖਦਾ ਵੀ ਕਰ ਲਓ ਜੋ ਕਾਰਵਾਈ ਕਰਨੀ ਹੈ। ਔਰ ਅਫਸਰ ਕਿਹਦੀ ਸ਼ਹਿ ਤੇ? ਅਫਸਰਾਂ ਦੀ ਸ਼ਹਿ ਤੇ, ਤਾਂ ਕਿ ਉਹਨੂੰ ਪਤਾ ਲੱਗੇ ਵੀ ਇੰਨੇ ਕੰਮ, ਅਸੀਂ ਨਹੀਂ ਕਹਿੰਦੇ ਕੰਮ ਨਾ ਪਾਓ, ਪਾਓ, ਪਰ ਕੰਮ ਕਰੋ ਵੀ, ਕਿਉਂਕਿ ਅਸੀਂ ਜੇ ਕੌਂਸਲਰ ਬਣੇ ਆ ਤਾਂ ਸਿਰਫ ਇਸ ਕਰਕੇ ਬਣ ਗਏ ਸ਼ਹਿਰ ਦੀ ਤਰੱਕੀ ਲਈ।
ਨਾਲੇ ਅਸੀਂ ਆ ਰੋਜ਼ ਰੋਜ਼ ਧਰਨੇ ਨਹੀਂ ਲਾਉਣੇ, ਇਹੀ ਲਾਣਾ ਤਾਲਾ ਕਮੇਟੀ ਨੂੰ। ਐਮਸੀ ਨਾਲ ਕਮੇਟੀ ਬਣਦੀ ਹੈ, ਸਾਰੇ ਐਮਸੀ ਇੱਥੇ ਬੈਠੇ ਆ, ਅਸੀਂ ਲਾ ਕੇ ਤਾਲੇ ਇਹਨਾਂ ਨੂੰ ਵਿਹਲੇ ਕਰ ਦੇਣਾ। ਇਹ ਤਨਖਾਹ ਕਿਸ ਚੀਜ਼ ਦੀ ਲੈਂਦੇ ਜੇ ਇਹ ਐਮਸੀ ਦਾ ਕੰਮ ਹੀ ਨਹੀਂ ਕਰਦੇ ਹੈ? ਆਮ ਪਬਲਿਕ ਉਰੇ ਹਰਾਸ ਹੁੰਦੀ ਆ ਕੇ। ਆ ਕਿਸੇ ਵੀ ਤੁਸੀਂ ਕਿਸੇ ਵੀ ਕਮਰੇ ਚੱਲ ਜਾਓ, ਕੋਈ ਤੁਹਾਨੂੰ ਅਫਸਰ ਨਹੀਂ ਮਿਲਣਾ ਬੈਠਾ। ਲੋਕ ਕਿਉਂ ਉਰੇ, ਲੋਕ ਉਰੇ ਆਉਂਦੇ ਆ, ਐਂ ਵਾਪਸ ਜਾਂਦੇ। ਕੋਈ ਵਿਚਾਰਾ ਆਟੋ ਤੇ ਆਉਂਦਾ, ਕੋਈ ਸਾਈਕਲ ਤੇ ਆਉਂਦਾ। ਇਹ ਤਾਂ ਆਪਦੀ ਆਪਦੀ ਵੱਡੀਆਂ ਵੱਡੀਆਂ ਗੱਡੀਆਂ ਚ ਆਉਂਦੇ, ਇਹਨਾਂ ਦਾ ਕੋਈ ਫਰਕ ਪੈਂਦਾ ਨਹੀਂ ਹੈ। ਅਸੀਂ ਲੋਕਾਂ ਦੇ ਨਾਲ ਖੜਨਾ ਹੈ। ਅਸੀਂ ਐਮਸੀਆਂ ਨੇ ਭਾਈਚਾਰਾ ਕਰ ਲਿਆ, ਸਾਰੇ ਐਮਸੀ ਇਕੱਠੇ ਹੈ, ਸਾਨੂੰ ਕੋਈ ਪਾਰਟੀ ਨਹੀਂ।
ਮੇਨ ਕਾਰਨ ਹੈ ਜਾਂ ਇਨਕਰੋਚਮੈਂਟ, ਇਲੀਗਲ ਕੰਸਟਰਕਸ਼ਨਸ ਤੇ ਕਬਜ਼ੇ। ਇਹ ਸਭ ਤੋਂ ਵੱਡੀ ਕਾਰਨ ਹੈ ਜੋ ਆਪਣੇ ਸ਼ਹਿਰ ਦੇ ਵਿੱਚ, ਜਦ ਕਿ ਲੋਕਾਂ ਨੂੰ ਖੱਜਲ ਖੁਆਰ ਤਾਂ ਹੋਣਾ ਪੈਂਦਾ, ਸਭ ਤੋਂ ਵੱਧ ਐਮਸੀ ਸਾਡੇ ਖੱਜਲ ਖੁਆਰ ਹੁੰਦੇ ਆ ਤੇ ਉਹ ਆਫਿਸ 'ਚ ਮੇਰੇ ਕੋਲ ਵੀ ਆਉਂਦੇ ਆ ਤੇ ਮੈਂ ਵੀ ਇਸ ਚੀਜ਼ ਦੀ ਪਰੇਸ਼ਾਨੀ ਨੂੰ ਝੇਲ ਰਹੀ ਹਾਂ। ਲੇਕਿਨ ਜੋ ਮੇਨ ਮੁੱਦਾ ਇਹ ਹੈ ਕਿ ਅਸੀਂ ਇਹ ਜਿੰਨੇ ਵੀ ਤੁਸੀਂ ਲੈਟਰਸ ਦੇਖ ਸਕਦੇ ਹੋ, ਥੋੜ੍ਹੇ ਥੋੜ੍ਹੇ ਸਮੇਂ ਬਾਅਦ ਦਿੱਤੇ ਜਾਂਦੇ ਨੇ ਅਫਸਰਾਂ ਨੂੰ, ਕਿਉਂਕਿ ਜਿੱਥੇ ਜਿੱਥੇ ਸਾਨੂੰ ਪਤਾ ਲੱਗਦਾ ਵੀ ਕਬਜ਼ੇ ਹੋ ਰਹੇ ਹੈ, ਇਲੀਗਲ ਕੰਸਟਰਕਸ਼ਨ ਹੋ ਰਹੀ ਹੈ ਜਾਂ ਕੁਛ ਵੀ ਹੁੰਦਾ ਪਿਆ, ਉਸ ਦੇ ਬਾਰੇ ਅਸੀਂ ਸਪੈਸ਼ਲ ਸਾਨੂੰ ਨੋਟਿੰਗ ਆਉਂਦੀ ਹੈ ਜਾਂ ਸਪੈਸ਼ਲ ਲੈਟਰਸ ਲਿਖ ਕੇ ਅਸੀਂ ਅਫਸਰ ਸਾਹਿਬਾਨ ਨੂੰ, ਈਓ ਸਾਹਿਬਾਨ ਨੂੰ ਲਿਖ ਕੇ ਭੇਜਦੇ ਹਾਂ। ਜੋ ਜਾਂ ਐਮਸੀਆਂ ਦੁਆਰਾ ਲਿਖਿਆ ਜਾਂਦਾ, ਉਹ ਵੀ ਮਾਰਕ ਕਰਕੇ ਈਓ ਸਾਹਿਬ ਨੂੰ ਭੇਜੀ ਜਾਂਦੀ ਹੈ। ਲੇਕਿਨ ਬਹੁਤ ਦੁੱਖ ਵਾਲੀ ਗੱਲ ਹੈ ਕਿ ਇਸ ਦੇ ਉੱਪਰ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੋ ਰਹੀ। ਪਿਛਲੇ ਬਹੁਤ ਸਮੇਂ, ਜਿਸ ਦਿਨ ਤੋਂ ਮੈਂ ਚੇਅਰ ਸੰਭਾਲੀ ਉਸ ਦਿਨ ਤੋਂ ਹੀ ਮੈਂ ਦੇਖਦੀ ਆ ਰਹੀ ਹਾਂ ਕਿ ਨਾਜਾਇਜ਼ ਕਬਜ਼ੇ ਦਿਨ ਪਰ ਦਿਨ ਵੱਧਦੇ ਹੀ ਜਾ ਰਹੇ ਨੇ, ਇਸ ਦੇ ਉੱਪਰ ਲਗਾਮ ਨਹੀਂ ਕਸੀ ਜਾ ਰਹੀ ਹੈ। ਸੋ
ਇਹ ਕਾਰਨ ਕੀ ਹੈ ਜੀ, ਕਿਉਂ ਨਹੀਂ ਕਾਰਵਾਈ ਹੋ ਰਹੀ?
ਕਾਰਨ ਅਫਸਰ ਸਾਹਿਬਾਨ ਦੱਸਣਗੇ ਕਿ ਕਿਉਂਕਿ ਜਦੋਂ ਅਸੀਂ ਲੈਟਰਸ ਆਉਂਦੇ ਤਾਂ ਅਫਸਰ ਸਾਹਿਬਾਨ ਨੂੰ ਮਾਰਕ ਕੀਤੀ ਜਾਂਦੀ ਹੈ, ਉਹਨਾਂ ਨੂੰ ਇੰਸਟਰਕਸ਼ਨਸ ਦਿੱਤੀ ਜਾਂਦੀ ਹੈ ਕਿ ਇਸ ਦੇ ਉੱਪਰ ਕਾਰਵਾਈ ਕੀਤੀ ਜਾਵੇ, ਲੇਕਿਨ ਕਾਰਵਾਈ ਹੁੰਦੀ ਨਹੀਂ ਹੈ।
ਤਾਂ ਤੁਹਾਡੀ ਅਗਲੀ ਕਾਰਵਾਈ ਕੀ ਹੋਏਗੀ ਜੇ ਨਹੀਂ ਕਰਦੇ?
ਕਾਰਵਾਈ ਇਹੀ ਹੈ ਜੀ, ਕਰਨ ਉਹ ਕੰਮ, ਕਿਉਂਕਿ 5 ਅਪ੍ਰੈਲ ਨੂੰ ਅਸੀਂ ਸਾਡੇ ਜੋ ਐਮਸੀ ਸਾਹਿਬਾਨ ਨੇ 17 ਨੰਬਰ ਦੇ, ਉਹਨਾਂ ਨੇ ਵੀ ਲੈਟਰ ਦਿੱਤੀ ਸੀਗੀ, ਉਹਨਾਂ ਦੇ ਏਰੀਏ ਦੇ ਵਿੱਚ, ਉਹਨਾਂ ਦੇ ਵਾਰਡ ਦੇ ਵਿੱਚ ਕਬਜ਼ਾ ਹੋ ਰਿਹਾ ਸੀ, ਲੇਕਿਨ ਫਿਰ ਵੀ
ਇੱਕ ਮਿੰਟ ਜੀ। ਪ੍ਰਧਾਨ ਜੀ, 27 ਵਾਰਡ ਹੈ, ਇਹ ਇੱਕ ਵਾਰਡ ਦੀ ਪ੍ਰੋਬਲਮ ਨਹੀਂ ਹੈ, 27 ਵਾਰਡਾਂ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਹੈ। ਉਹਦੇ ਬਾਰੇ ਤੁਸੀਂ ਕੀ ਕਹੋਗੇ?
ਪੂਰਾ ਸ਼ਹਿਰ ਹੀ ਇਸ ਪ੍ਰੋਬਲਮ ਨੂੰ ਫੇਸ ਕਰ ਰਿਹਾ ਕਿ ਜਿੱਥੇ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ। ਤੁਸੀਂ ਪਿੱਛੇ ਵੀ ਦੇਖਿਆ ਹੋਣਾ ਕਿ ਇਸ ਪਿੱਛੇ ਪਹਿਲਾਂ ਵੀ ਮੈਂ ਕਾਫੀ ਆਵਾਜ਼ ਚੁੱਕੀ ਸੀਗੀ, ਲੇਕਿਨ ਉਹ ਵੀ ਦੱਬ ਚੁੱਕੀ ਆ। ਬਹੁਤ ਜਗ੍ਹਾ ਤੁਸੀਂ ਸ਼ਹਿਰ ਦੇ ਜਿਸ ਕੋਨੇ 'ਚ ਵੀ ਜਾਓਗੇ, ਜਿਸ ਸੜਕ ਤੇ ਵੀ ਜਾਓਗੇ, ਤੁਹਾਨੂੰ ਇਲੀਗਲ ਕੰਸਟਰਕਸ਼ਨ, ਕਬਜ਼ੇ ਦਿਖਣਗੇ ਹੀ ਦਿਖਣਗੇ। ਮੇਰੇ ਕੋਲ ਫੋਨ 'ਚ ਇੱਕ ਦਿਨ ਮੈਂ ਦਾਇਰਾ ਕੀਤਾ, ਮੇਰੇ ਕੋਲ ਫੋਨ 'ਚ ਵੀ ਫੋਟੋਜ਼ ਨੇ।
ਮੈਮ, ਤੁਸੀਂ ਸ਼ਹਿਰ ਦੇ ਪ੍ਰਧਾਨ ਹੋ, ਜੇ ਤੁਹਾਡੀ ਆਵਾਜ਼ ਦਬਾ ਦਿੱਤੀ ਜਾਂਦੀ ਹੈ ਤਾਂ ਬਾਕੀ ਆਮ ਲੋਕ ਕਿੱਥੇ ਜਾਣਗੇ?
ਤੁਸੀਂ ਹਾਂਜੀ, ਮੈਂ ਇਹੀ ਦਰਖਾਸਤ ਸਰਕਾਰ ਨੂੰ ਵੀ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਪਲੀਜ਼ 2 ਸਾਲ 2.5 ਸਾਲ ਤੁਹਾਨੂੰ ਆਏ ਨੂੰ ਹੋ ਗਿਆ, ਧਿਆਨ ਦਿਓ, ਗੌਰ ਕਰੋ। ਸ਼ਹਿਰ ਬਹੁਤ ਤੰਗ ਹੈ, ਬਹੁਤ ਤਕਲੀਫ 'ਚ ਹੈ। ਜਿਹੜੇ ਇਲੀਗਲ ਕੰਸਟਰਕਸ਼ਨ ਆ ਵੱਧਦੀਆਂ ਜਾ ਰਹੀਆਂ ਨੇ ਤੇ ਆਮ ਜਨਤਾ ਜਿਹੜੀ ਬਹੁਤ ਪਰੇਸ਼ਾਨ ਹੋ ਰਹੀ ਹੈ। ਪਰੇਸ਼ਾਨੀ ਕਰਕੇ ਉਹ ਨਗਰ ਕੌਂਸਲ ਆਉਂਦੇ ਨੇ, ਅਫਸਰਾਂ ਤੇ ਵੀ ਭਰੋਸਾ ਹੁੰਦਾ ਉਹਨਾਂ ਨੂੰ, ਪ੍ਰਧਾਨ ਦੇ ਵੀ, ਤੇ ਪ੍ਰਧਾਨ ਕੀ ਆਰਡਰ ਦਿੰਦਾ ਅਫਸਰਾਂ ਨੂੰ ਵੀ ਜਾ ਕੇ ਕਾਰਵਾਈ ਕਰੋ, ਲੇਕਿਨ ਕਾਰਵਾਈ ਹੁੰਦੀ ਨਹੀਂ। ਇਹ ਤੁਸੀਂ ਅਫਸਰ ਸਾਹਿਬਾਨ ਨੂੰ ਪੁੱਛੋ ਕਿ ਕਿਉਂ ਨਹੀਂ ਕਾਰਵਾਈ ਕਰਦੇ ਹੋ।
ਕਿਉਂਕਿ ਮੇਰੇ ਕੋਲ ਜਦ ਵੀ ਮੈਨੂੰ ਕੋਈ ਸ਼ਿਕਾਇਤ ਆਉਂਦੀ ਹੈ, ਕੋਈ ਕੁਝ ਵੀ ਆਉਂਦਾ, ਮੇਰੇ ਕੋਲ ਲੈਟਰਸ ਤੁਸੀਂ ਥੱਲੇ ਦੇਖ ਸਕਦੇ ਹੋ, ਇੱਕ ਵਾਰ ਕੈਮਰਾ ਘੁਮਾ ਕੇ ਦੇਖੋ ਵੀ ਲੈਟਰਸ ਤੇ ਲੈਟਰਸ ਜਾਂਦੀਆਂ ਨੇ, ਲੇਕਿਨ ਕਾਰਵਾਈ ਨਹੀਂ ਹੁੰਦੀ ਹੈਗੀ।
ਜੀ ਇਹਨਾਂ ਕੋਲ ਤਾਂ
ਤੇ ਤੁਸੀਂ ਅਫਸਰ ਸਾਹਿਬਾਨ ਨੂੰ ਪੁੱਛੋ ਕਿ ਕਿਉਂ ਨਹੀਂ ਕਰਦੇ, ਕੀ ਕਾਰਨ ਹੈ, ਕੀ ਮਜਬੂਰੀ ਹੈ, ਉਹ ਖੁਦ ਦੱਸਣ,
ਈਓ ਸਾਹਿਬ ਕਹਿੰਦੇ ਕਿ ਜਿਹੜੇ ਨਕਸ਼ੇ ਪਾਸ ਹੁੰਦੇ ਉਹ ਐਮਸੀ ਦੀ ਬਦੌਲਤ ਐਮਸੀ ਕਰਵਾਉਂਦੇ ਨੇ।
ਵੀ ਜ਼ਿਆਦਾਤਰ ਜਿਹੜੇ ਨਕਸ਼ੇ ਪਾਸ ਉਹ ਐਮਸੀ ਆ ਕੇ ਕਰਵਾਉਂਦੇ ਨੇ।
ਦਿਖਾ ਦੇਣ। ਤੁਸੀਂ ਐਮਸੀ ਨੂੰ ਪੁੱਛੋ, ਹਾਂ ਐਮਸੀ ਦੇ ਨਾਮ ਲੈ ਦੇਣ ਨਾ, ਕਿਹੜੇ ਐਮਸੀ ਹੈ ਤੁਸੀਂ ਦੱਸੋ ਕਿਹੜੇ ਐਮਸੀ ਹੈ। ਐਮਸੀ ਸਾਹਿਬਾਨ ਤਾਂ ਖੁਦ ਆਏ ਨੇ ਕਬਜ਼ਾ ਛੁਡਵਾਉਣ ਵਾਸਤੇ। 17 ਨੰਬਰ ਵਾਰਡ ਦੇ ਐਮਸੀ ਸਾਹਿਬਾਨ ਨੇ ਮੀਟਿੰਗ ਦੇ ਵਿੱਚ ਲੈਟਰ ਦਿੱਤੀ ਸੀ ਵੀ ਕਬਜ਼ਾ ਛੁਡਾਇਆ ਜਾਵੇ, ਲੇਕਿਨ ਉਹ ਕਬਜ਼ਾ ਛੁਡਾਇਆ ਨਹੀਂ ਗਿਆ। ਪਰੇਸ਼ਾਨ ਹੋ ਕੇ ਉਹਨਾਂ ਨੂੰ ਇਹ ਸਟੈਪ ਚੱਕਣਾ ਪਿਆ।
ਇੱਕ ਚੀਜ਼ ਹੁਣ ਹੋਰ ਆਉਣ ਲੱਗ ਪਈ ਹੈ ਜੀ, ਲੋਕ ਤੁਸੀਂ ਦੇਖੋਗੇ ਟੀਨ ਦੇ ਸਟਰਕਚਰ ਬਣਾਉਣ ਲੱਗ ਪਏ ਹੁਣ। ਜਿਹੜੇ ਤੁਸੀਂ ਦੇਖੋ ਝੁੰਗੀਆਂ ਰੋਡ ਤੇ ਆ, ਜੇ ਗੱਲ ਕਰੀਏ ਛੱਜੂ ਮਾਜਰੇ ਆ, ਠੀਕ ਹੈ ਜੀ, 13 ਨੰਬਰ ਵਾਰਡ ਦੇ ਵਿੱਚ ਵੀ ਮੈਂ ਬੰਦਾ ਦੇਖਿਆ।
ਹਾਂਜੀ
ਹੁਣ ਜਿਹੜਾ ਜਿਹੜਾ ਨਕਸ਼ਾ ਨਹੀਂ ਪਾਸ ਹੁੰਦਾ ਉਹ ਇਹ ਕਰ ਲੈਂਦਾ, ਉਹਨੂੰ ਬਿਜਲੀ ਦਾ ਕਨੈਕਸ਼ਨ ਦਿੱਤਾ ਜਾਂਦਾ।
ਬਿਲਕੁਲ ਜੀ ਬਿਲਕੁਲ, ਇਸੇ ਕਾਰਨਾਂ ਕਰਕੇ ਹੀ ਅੱਜ ਅਸੀਂ ਧਰਨੇ ਤੇ ਬੈਠੇ ਹਾਂ ਕਿ ਇਹ ਚੀਜ਼ ਕਿਉਂ ਹੋ ਰਹੀ ਹੈ, ਇਹ ਨਜਾਇਜ਼ ਕੰਮ ਕਿਉਂ ਹੋ ਰਹੇ ਨੇ, ਇਸ ਦੇ ਉੱਪਰ ਲਗਾਮ ਪਾਣੀ ਬਹੁਤ ਜ਼ਰੂਰੀ ਹੈ। ਸੋ ਇਸ ਮਜਬੂਰੀ ਵਿੱਚ ਆ ਕੇ ਅਸੀਂ ਅੱਜ ਇੱਥੇ ਬੈਠੇ ਹਾਂ।
ਇਹਨਾਂ ਦਾ 45 ਦਿਨ ਦਾ ਨੋਟਿਸ ਹੁੰਦਾ ਜੀ ਕਮੇਟੀ ਦਾ, ਇੰਨੇ ਦਿਨ ਚ ਅਗਲਾ ਲੈਟਰ ਪਾ ਜਾਂਦਾ ਜੀ ਆਪਣੇ ਉਹਦੇ ਬਾਰੇ।
ਹਾਂਜੀ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਇਸੀ ਕਾਰਨ ਕਰਕੇ ਅਸੀਂ ਅੱਜ ਬੈਠੇ ਹਾਂ ਕਿ ਸਾਨੂੰ ਇਹਨਾਂ ਗੱਲਾਂ ਦਾ ਜਵਾਬ ਦਿੱਤਾ ਜਾਵੇ।
ਝੁੰਗੀਆਂ ਰੋਡ ਤੇ ਤੁਸੀਂ ਦੇਖ ਸਕਦੇ ਹੋ ਸ਼ੈੱਡ ਪਾਏ ਹੋਏ ਨੇ, ਕਬਜ਼ਾ ਕੀਤਾ ਹੋਇਆ ਰੋਡ ਦੇ ਉੱਤੇ।
ਬਿਲਕੁਲ ਭੇਜਦੇ ਹਾਂ ਜੀ, ਟੀਮ ਨੂੰ ਵੀ ਭੇਜਦੇ ਹਾਂ, ਖੁਦ ਲੈਟਰਸ ਤੇ ਲੈਟਰਸ, ਵਰਬਲੀ ਵੀ, ਵਰਟੀਕਲੀ ਵੀ, ਲੈਟਰਸ ਤੇ ਵੀ, ਰਿਟਨ ਵੀ, ਸਭ ਕੁਝ ਕੀਤਾ ਜਾਂਦਾ, ਲੇਕਿਨ ਜਦੋਂ ਕਾਰਵਾਈ ਨਹੀਂ ਹੁੰਦੀ ਤਾਂ ਕਿਸੇ ਨਾ ਕਿਸੇ ਨੂੰ ਐਕਸ਼ਨ ਤੇ ਬੈਠਣਾ।
ਤੁਹਾਨੂੰ ਕੀ ਲੱਗਦਾ ਵੀ ਸਰਕਾਰ ਦੀ ਸ਼ਹਿ ਤੇ ਹੁੰਦਾ ਜਿਹੜਾ ਅਫਸਰ ਕੰਮ ਨਹੀਂ ਕਰਦਾ?
ਇਹ ਅਫਸਰ ਹੀ ਦੱਸ ਸਕਦੇ ਆ ਜੀ ਕਿਹਦੀ ਸ਼ੈ ਆ, ਲੇਕਿਨ ਕੰਮ ਸਾਡੇ ਹੋਣੇ ਚਾਹੀਦੇ ਆ, ਚਾਹੇ ਜਿਵੇਂ ਮਰਜ਼ੀ ਹੋਣ।
ਕਲੋਨੀਆਂ ਜਿਹੜੀਆਂ ਨਜਾਇਜ਼ ਬਣ ਰਹੀਆਂ ਜੀ ਸ਼ਹਿਰ ਦੇ ਵਿੱਚ, ਹੁਣ ਕੋਈ ਕੋਈ ਸਕੀਮ ਚ ਨਹੀਂ, ਕੁਛ ਨਹੀਂ, ਉਹਦੇ ਬਾਰੇ ਪਤਾ ਤੁਹਾਨੂੰ?
ਇਹੀ ਕਾਰਨ ਹੈ ਜੀ ਅੱਜ ਧਰਨੇ ਤੇ ਬੈਠਣ ਦਾ। ਸਾਰੇ ਐਮਸੀ ਸਾਹਿਬਾਨ ਵੀ ਪਰੇਸ਼ਾਨ ਨੇ, ਕਿਉਂ ਅੱਜ ਇਕੱਠੇ ਹੋ ਕੇ ਬੈਠੇ ਆ, ਤੁਸੀਂ ਦੇਖ ਸਕਦੇ ਹੋ, ਪੂਰਾ ਕੈਮਰਾ ਘੁਮਾ ਕੇ ਦੇਖੋ ਤੁਸੀਂ, ਅੱਜ ਇਕੱਠੇ ਹੋ ਕੇ ਬੈਠੇ ਆ ਸਾਰੇ।
ਇਕੱਠੇ 300-300 ਨਕਸ਼ੇ ਪਾਸ ਹੋਏ ਆ ਇਹਦੇ ਬਾਰੇ।
ਕਿਉਂ ਬੈਠੇ ਆ? ਇਸੇ ਕਾਰਨ ਕਰਕੇ ਕਿਉਂਕਿ ਇਹ ਨਜਾਇਜ਼ ਕੰਮ ਹੈ ਜਿਹੜੇ ਵੱਧ ਰਹੇ ਨੇ ਤੇ ਐਮਸੀ ਵੀ ਪਰੇਸ਼ਾਨ ਹੈ ਤੇ ਪ੍ਰਧਾਨ ਤਾਂ ਪਰੇਸ਼ਾਨ ਹੋਏਗੀ।
ਇੰਨਾ ਇੰਨਾ ਪੈਸਾ ਬਰਬਾਦ ਕਰਿਆ ਜਾਂਦਾ ਵੀ ਉੱਥੇ ਸ਼ਹਿਰ 'ਚ ਪੌਦੇ ਲਾ ਰਹੇ, ਜੰਗਲ ਲਾ ਰਹੇ ਆ, ਜਿਹੜੇ ਲੱਗੇ ਹੋਏ ਉਹਨਾਂ ਨੂੰ ਤਾਂ ਬਚਾ ਲਓ। ਦਿਨ ਪਰ ਦਿਨ ਮੇਰੇ ਨਾਲ ਚੱਲੋ, ਮੈਂ ਅੱਜ ਵੀ 50 ਦਰਖਤ ਦਿਖਾਉਣਾ ਜਿਹੜੇ 5-5 ਸਾਲ, 10-10 ਸਾਲ ਪੁਰਾਣੇ ਦੇ, ਉਹ ਵੱਢ ਕੇ ਲੋਕਾਂ ਨੇ ਕਿਵੇਂ ਸੁੱਟਤੇ। ਉਹ ਵੀ ਕਿਸੇ ਦੇ ਘਰਾਂ ਵਿੱਚ ਨਹੀਂ ਹੈ, ਸੜਕਾਂ ਦੇ ਉੱਪਰ, ਚੋਈਆਂ ਦੇ ਵਿੱਚ, ਫੁੱਟਪਾਥਾਂ ਦੇ ਲੱਗੇ ਹੋਏ ਦਰਖਤ, ਉਹਨਾਂ ਨੂੰ ਵੱਢਿਆ ਜਾ ਰਿਹਾ ਜੀ। ਇਹ ਫਿਰ ਲਿਆ ਕੇ ਇੱਕ ਬੂਟਾ ਨਵਾਂ ਲਾ ਦਿੰਦੇ ਵੀ ਅਸੀਂ ਬੂਟੇ ਲਾ ਰਹੇ, ਉਹ ਕੱਲ੍ਹ।
ਚਲੋ ਕੌਂਸਲਰ ਸਾਹਿਬ ਸਾਡੇ ਸਾਨੂੰ ਕੁਝ ਵੀ ਕਹਿ ਸਕਦੇ ਨੇ, ਉਹਨਾਂ ਦੇ ਪਤੀ ਵੀ ਚਲੋ ਸਾਡੇ ਲਈ ਤਾਂ ਰਿਸਪੈਕਟੇਬਲ ਨੇ, ਕੋਈ ਇਸ਼ੂ ਨਹੀਂ ਜੀ ਉਹਨਾਂ ਦਾ। ਕੌਂਸਲਰ ਨੇ ਕਹਿਤਾ ਜਾਂ ਉਹਨਾਂ ਦੇ ਪਤੀ ਨੇ ਕਹਿਤਾ, ਉਹ ਕੋਈ ਇਸ਼ੂ ਨਹੀਂ, ਅਸੀਂ ਤਾਂ ਕੰਮ ਕਰਨਾ ਹੀ ਹੈ ਜੀ।
ਇਹ ਕਹਿੰਦੇ ਕਾਰਵਾਈ ਹੋ ਨਹੀਂ ਰਹੀ, ਕਿਉਂ ਨਹੀਂ ਹੋ ਰਹੀ? ਕੀ ਕਾਰਨ ਹੈ? ਉਹ ਕਹਿੰਦੇ ਕਈ ਪਿਛਲੇ ਅਪ੍ਰੈਲ ਮਹੀਨੇ ਤੋਂ ਸ਼ਿਕਾਇਤਾਂ ਕਰ ਰਹੇ।
ਕਾਰਵਾਈ ਉਹ ਤਾਂ ਹੁਣ ਜੀ ਦੇਖੋ, ਇਹ ਜਾਣ ਬੁੱਝ ਕੇ ਨਾ ਜੀ ਗੱਲ ਪਬਲਿਕ ਡੋਮੇਨ 'ਚ ਲਿਆਂਦੀ ਗਈ ਹੈ, ਗੱਲ ਤਾਂ ਕੁਛ ਨਹੀਂ ਹੈਗੀ। ਕੱਲ੍ਹ ਸ਼ਾਮ ਨੂੰ 5 ਵਜੇ ਤੋਂ ਦਫ਼ਤਰ ਟਾਈਮ ਤੋਂ ਬਾਅਦ ਆਪਾਂ ਲੈਟਰ ਲਿਖਿਆ ਪੁਲਿਸ ਹੈਲਪ ਦਾ, ਅੱਜ ਸਵੇਰੇ 10 ਵਜੇ ਆਪਾਂ ਨੂੰ ਪੁਲਿਸ ਹੈਲਪ ਮਿਲ ਗਈ। ਪ੍ਰਸ਼ਾਸਨ ਵੱਲੋਂ ਕੋਈ ਕਮੀ ਨਹੀਂ ਹੈਗੀ। ਡੀਐਸਪੀ ਸਾਹਿਬ ਨਾਲ ਗੱਲ ਹੋ ਗਈ, ਡੀਐਸਪੀ ਸਾਹਿਬ ਇੱਥੇ ਨਹੀਂ ਹੈਗੇ, ਲੋਕਲ ਬਾਹਰ ਹੈ ਕਿਤੇ, ਉਹਨਾਂ ਨਾਲ ਟੈਲੀਫੋਨ 'ਤੇ ਤਾਲਮੇਲ ਹੋ ਗਿਆ। ਉਹਨਾਂ ਨੇ ਐਸਐਚਓ ਸਾਹਿਬ ਦੀ ਡਿਊਟੀ ਲਾਤੀ ਸਿਟੀ ਵਾਲਿਆਂ ਦੀ, ਮਨਦੀਪ ਜੀ ਦੀ। ਮਨਦੀਪ ਜੀ ਨਾਲ ਫੋਨ ਹੋ ਗਿਆ, ਪੁਲਿਸ ਹੈਲਪ ਮਿਲ ਜਾਂਦੀ ਹੈ, ਆਪਾਂ ਜਾ ਕੇ ਕਾਰਵਾਈ ਕਰ ਦਿੰਦੇ ਹਾਂ ਜੀ।
ਫਿਰ ਇਹ ਜਿਹੀ ਕੀ ਮਜਬੂਰੀ ਹੋ ਗਈ ਕਿ ਐਮਸੀਆਈ ਨੂੰ ਇੱਥੇ ਧਰਨਾ ਲਾਉਣਾ ਪੈ ਗਿਆ?
ਮੈਨੂੰ ਤਾਂ ਆਪ ਨਹੀਂ ਇਹ ਮੇਰੇ ਵੀ ਨਹੀਂ ਸਮਝ ਆਈ ਜੀ। ਕੱਲ੍ਹ ਸ਼ਾਮ ਨੂੰ 5 ਵਜੇ ਦੀ ਗੱਲ ਹੈ ਜੀ, ਸਵੇਰੇ 10 ਵਜੇ ਆਪਾਂ ਪੁਲਿਸ ਹੈਲਪ ਲੈ ਆਂਦੀ।
ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਆ ਵੀ ਤੁਸੀਂ ਕਬਜ਼ੇ ਕਰਾ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤਾਂ ਪਿੱਛੇ ਤਾਂ ਅਸੀਂ ਇਲੈਕਸ਼ਨ 'ਚ ਬਿਜ਼ੀ ਸੀਗੇ, ਇਹੀ ਕਰਾਉਂਦੇ ਹੁੰਦੇ ਆ ਜੀ, ਐਮਸੀ ਰੋਕਦੇ ਹੁੰਦੇ ਨੇ, ਹੋਰ ਅਸੀਂ ਤਾਂ ਸਾਡੀ ਕਿਹੜਾ ਕਿੱਥੇ ਕੋਈ ਮਾਮੇ ਭੂਆ ਦਾ ਪੁੱਤ ਹੁੰਦਾ ਜੀ।
ਸਰ, ਇਹਨਾਂ ਨੇ ਇੱਕ ਹੋਰ ਵੀ ਦੋਸ਼ ਲਾਇਆ ਕਿ ਤੁਹਾਡੇ ਜਦੋਂ ਤੋਂ ਤੁਸੀਂ ਆਏ ਹੋ ਨਕਸ਼ੇ ਜ਼ਿਆਦਾ ਪਾਸ ਹੋਏ ਆ, ਇਨਕਰੋਚਮੈਂਟ ਘੱਟ ਹੋਈ ਆ, ਉਹਦੇ ਵੱਲ ਧਿਆਨ ਜ਼ਿਆਦਾ ਮਤਲਬ ਜਨਾਬ ਦਾ ਨਹੀਂ ਗਿਆ।
ਨਹੀਂ, ਮੇਰਾ ਧਿਆਨ ਤਾਂ ਇਨਕਰੋਚਮੈਂਟਾਂ 'ਤੇ ਹੀ ਆ ਜੀ, ਨਕਸ਼ੇ ਨੁਕਸ਼ੇ ਇਹਨਾਂ ਦੇ ਹੀ ਹੁੰਦੇ ਆ ਐਮਸੀਆਂ ਦੇ, ਉਹਨਾਂ ਦੇ ਕਹਿਣ 'ਤੇ ਪਾਸ ਹੁੰਦੇ ਆ ਜੀ ਹੁਣ।
ਅੱਛਾ ਜੀ, ਤਾਂ ਇਹ ਕਰਾਉਂਦੇ ਆ ਜੀ ਪਾਸ ਤੁਹਾਡੇ ਤੋਂ?
ਹਾਂਜੀ ਹਾਂਜੀ, ਉਹ ਤਾਂ ਜੀ ਜਿਹੜਾ ਨਕਸ਼ੇ ਵਾਲਾ ਵਿੰਗ ਹੈ ਬਿਲਡਿੰਗ, ਉਹੀ ਦੱਸ ਸਕਦੇ ਆ ਉਹ।
ਨਹੀਂ, ਜਿਹੜੇ ਨਕਸ਼ੇ ਆ ਉਹ ਕਾਨੂੰਨ ਮੁਤਾਬਕ ਪਾਸ ਹੁੰਦੇ ਜਾਂ ਦਬਾਅ 'ਚ ਵੀ ਕਰ ਦਿੰਦੇ ਆ?
ਨਹੀਂ, ਉਹ ਤਾਂ ਕਾਨੂੰਨ ਮੁਤਾਬਕ ਹੀ ਕਰਦੇ ਆ ਜੀ ਮਾਨ ਸਾਹਿਬ, ਉਹਦਾ ਨਹੀਂ ਕੋਈ ਇਸ਼ੂ ਹੈਗਾ।
ਤਾਂ ਸਰ, ਇੱਕ ਜਿਹੜੀ ਡਿਵੈਲਪਮੈਂਟ ਦੀ ਜੇ ਗੱਲ ਕਰੀਏ, ਤੁਹਾਡਾ ਸੰਤੇ ਮਾਜਰੇ ਦੇ ਵਿੱਚ ਇੱਕ ਸਰ ਪਾਈਪਲਾਈਨ ਪੈ ਰਹੀ ਹੈ ਸੀਵਰੇਜ ਦੀ, ਉਹ 'ਚ ਕਲੋਨੀ ਵਾਲੇ ਆਪਣੇ ਪਾਈਪਾਂ ਜੋੜੇ ਜਾ ਰਹੇ ਆ, ਕਨੈਕਸ਼ਨ ਜੋੜੇ ਜਾ ਰਹੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਂ ਤਾਂ ਧਿਆਨ 'ਚ ਨਹੀਂ ਹੈਗਾ, ਤੁਸੀਂ ਦੱਸੀ ਹੈ ਕਲੋਨੀ ਵਾਲੇ ਪਾਈਪ ਜੋੜ ਰਹੇ ਆ।
ਸਰ, ਸੀਵਰ ਦੀ ਲਾਈਨ ਪੈ ਰਹੀ ਆ, ਉਹਦੇ 'ਚ ਉੱਥੇ ਕਈ ਕਲੋਨੀਆਂ ਜਿਨ੍ਹਾਂ ਨੇ ਨਾਲ ਜੋੜਾ, ਤੁਹਾਡੇ ਕੋਲ ਸ਼ਿਕਾਇਤਾਂ ਵੀ ਆ ਰਹੀਆਂ ਉੱਥੋਂ।
ਨਹੀਂ, ਮੇਰੇ ਕੋਲ ਇਨ ਰਾਈਟਿੰਗ ਨਹੀਂ ਕੋਈ ਵੀ ਆਈ, ਨਾ ਕੋਈ ਸ਼ਿਕਾਇਤ ਨਹੀਂ ਆਈ।
ਅੱਛਾ ਜੀ।
ਆ ਜੂਗੀ ਤਾਂ ਕਾਰਵਾਈ ਉਹ 'ਤੇ 100% ਹੋਊਗੀ।
ਤੇ ਸਰ, ਜਿਹੜਾ ਮੁੱਦਾ ਹੁਣ ਇਹਦੇ ਬਾਰੇ ਕੀ ਕਰ ਰਹੇ ਆ, ਜਿਹੜੇ ਕੌਂਸਲਰ ਸਾਹਿਬ ਅੜੇ ਹੋਏ ਆ ਵੀ ਜਦ ਤੱਕ ਕਾਰਵਾਈ ਨਹੀਂ ਹੁੰਦੀ, ਹੁਣ ਕਦੋਂ ਹੋ ਰਹੀ ਹੈ ਜੀ ਕਾਰਵਾਈ?
ਕਾਰਵਾਈ ਪੁਲਿਸ ਵਾਲਿਆਂ ਨਾਲ ਗੱਲ ਹੋ ਗਈ ਜੀ, ਪੁਲਿਸ ਵਾਲੇ ਐਸਐਚਓ ਸਾਹਿਬ ਨੇ 1:30 ਵਜੇ ਦਾ ਟਾਈਮ ਦਿੱਤਾ ਹੈ।
ਠੀਕ ਹੈ,
ਸਾਡੇ ਬੰਦੇ ਤਾਂ ਤਿਆਰ ਬੈਠੇ ਆ ਜੀ।
ਠੀਕ ਹੈ।
ਬਿਨਾਂ ਪੁਲਿਸ ਹੈਲਪ ਤੋਂ ਜਾਣ ਦਾ ਕੋਈ ਫਾਇਦਾ ਨਹੀਂ ਹੁੰਦਾ ਜੀ, ਆਪਣੀ ਤਿਆਰੀ ਕਰਕੇ ਹੀ ਜਾਣ ਦਾ ਫਾਇਦਾ ਹੁੰਦਾ ਜੀ।